ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ ਗੁਰੂ ਰਾਮਦਾਸ ਡੈਰੀ ਫਾਰਮ ਤੇ। ਇਸ ਟਾਈਮ ਮੈਂ ਮੌਜੂਦ ਹਾਂ ਪਰਮਿੰਦਰ ਸਿੰਘ ਡਾਕਟਰ ਪੱਪੂ ਬਾਈ ਦੇ ਘਰੇ, ਜਿੰਦਾ ਵਪਾਰ ਦੇ ਵਿੱਚ ਵੱਡਾ ਨਾਮ ਆ ਚੰਗੇ ਜਾਨਵਰ ਲਿਆਉਣ ਦੇ ਵਿੱਚ। ਅੱਜ ਫਿਰ ਤੁਹਾਨੂੰ ਮਿੱਤਰੋ ਦੋ ਜਾਨਵਰ ਦਿਖਾਉਣੇ ਆ ਆਪਾਂ, ਇੱਕ ਸੂਈ ਸਵਾਈ ਨੀਲੀ ਰਾਵੀ ਨਸਲ ਦੀ ਝੋਟੀ ਮਗਰ ਵੀ ਕੱਟੀ, ਔਰ ਇੱਕ ਮੋਹਰਾ ਦੀ ਚੰਗੀ ਗੋਲ ਸਿੰਗ ਦੀ ਝੋਟੀ। ਦੋਵੇਂ ਜਾਨਵਰ ਕਮਾਲ ਦੇ ਵਿਖਾਉਣੇ ਆ ਤੁਹਾਨੂੰ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਡਿਟੇਲ ਜਾਣਦੇ ਆ। ਤੋਰ ਦੇ ਵੀਰੇ ਨੀਲੀ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ, ਬਹੁਤ।
ਸਿਹਤਾਂ ਠੀਕ ਠਾਕ ਆ ਜੀ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਤੇ ਪਿੱਛੇ ਜੇ ਇੱਕ ਝੋਟੀ ਪਾ ਕੇ ਗਏ ਸੀ ਕਾਲੀ ਆਪਾਂ ਵੱਡੀ ਖੀਰੀ, ਉਹ ਨੀਲੀ ਦੀ ਵੀਰੇ, ਨੀਲੀ ਦੀ ਖੋਲ ਦੇ। ਚਲੋ ਇਹ ਖੋਲ ਦੇ, ਕੋਈ ਨਾ ਕੋਈ ਨਾ ਖੋਲ ਦੇ। ਠੀਕ ਆ। ਤੇ ਬਾਈ ਫਿਰ ਉਹ ਵਿਕ ਗਈ ਸੀ?
ਹਾਂ ਵੀਰੇ, ਹੋ ਗਈ ਸੀ ਸੇਲ।
ਠੀਕ ਆ ਬਾਈ, ਠੀਕ ਆ ਜੀ। ਤੇ ਬਾਈ ਫਿਰ ਅੱਜ ਜਿਹੜੀ ਆ ਮੈਂ ਆ, ਇਹਦੀ ਕੀ ਡਿਟੇਲ ਆ ਯਾਰ?
ਇਹ ਸੂਆ ਸਰ ਵੀ ਦੂਜਾ ਵੀਰੇ, ਤੇ ਦਿਨ ਤਾਂ ਇਹਦੇ ਤਿੰਨ ਕੁ ਪਏ ਆ।
ਠੀਕ ਆ ਜੀ, ਠੀਕ ਆ ਬਾਈ ਪਰਮਿੰਦਰ,
ਹਾਂ, ਤੇ ਉਧਰੋਂ ਆਈ ਆ ਹਿਸਾਰ ਤੋਂ ਇਹ।
ਇਹ ਹਿਸਾਰ ਦੀ ਆ। ਠੀਕ ਆ ਬਾਈ।
ਹਾਂਜੀ ਵੀਰੇ।
ਪਰਮਿੰਦਰ ਬਾਈ, ਦੁੱਧ ਦਾ ਰਿਕਾਰਡ ਕੀ ਆ ਇਹਦਾ?
ਦੁੱਧ ਵੀਰੇ, ਮੈਂ ਉਧਰ ਦੀਆਂ ਮੱਝਾਂ ਵੈਸੇ ਦੁੱਧ ਨੂੰ ਬਹੁਤ ਚੰਗੀਆਂ ਨਿਕਲਦੀਆਂ, ਤੇ ਪਲੂਣ ਦਾ ਪੰਦਰਾਂ ਕਿਲੋ ਦੁੱਧ ਕਹਿੰਦੇ ਸੀ।
ਹਾਂਜੀ ਹਾਂਜੀ, ਦਿੱਤਾ ਵੀ ਹੋਊਗਾ ਬਾਈ।
ਹਾਂ, ਤੇ ਪੰਦਰਾਂ ਤੋਂ ਪਲੱਸ ਹੁਣ ਵੀ ਆਪਣੀ ਗਾਰੰਟੀ ਹੋਊਗੀ ਮੈਂ।
ਹਾਂ ਹਾਂ, ਦੇ ਦੂਗੀ ਮੈਂ, ਲਿਬਾਸ ਵਾਲੀ ਆ, ਲੇਵੇ ਵਾਲੀ ਆ।
ਹਾਂ ਹਾਂ ਵੀਰੇ,
ਤੇ ਦਿਨ ਹਜੇ ਤਿੰਨ ਪਏ ਜਾਂਦੇ ਹੈ ਜੀ।
ਤਿੰਨ ਦਿਨ ਰਹਿੰਦੇ ਵੀਰੇ। ਹਾਂ, ਸਫ਼ਰ ਦਾ
ਠੀਕ ਆ। ਲੈ ਸਿੰਗਾ ਸੁੰਗਾ ਦੀ ਕੁਆਲਿਟੀ ਵੀ ਵਿਖਾ ਦੀ ਪੋਤੇ ਦੇ ਰੂਹ ਨਾਲ ਇੱਕ ਵਾਰੀ। ਸਿੰਗ ਸੁੰਗ ਬਹੁਤ ਚੰਗਾ ਮੈਨੂੰ ਲੱਗਾ, ਕਮਾਲ ਦਾ ਸਿੰਗ ਆ। ਦੇਖੋ ਤੁਸੀਂ, ਨਿੱਕਾ ਨਿੱਕਾ ਜਮਾਂ ਵਾਕਈ ਫੇਸ ਕੁਆਲਿਟੀ ਹਨਾ। ਤੇ ਬਈ ਪਰਮਿੰਦਰ ਬਾਈ ਫਿਰ ਆਪਾਂ ਹੁਣ ਇਹਦਾ ਰੇਟ ਫਿਰ ਕੀ ਤੈਅ ਕਰੀਏ?
ਰੇਟ ਵੀਰੇ ਮੁੱਲ ਡੇਢ ਆ,
ਹਾਂਜੀ, ਐਨ ਰੱਸਾ ਫੜਾਉਣ ਵਾਲਾ, ਡਾਲੇ ਤੇ ਚੜਾਉਣ ਵਾਲਾ, ਅਗਲੇ ਦੇ ਘਰੇ ਲਵਾਉਣ ਵਾਲਾ, ਉਹ ਕਿੰਨਾ ਵਾ?
ਇੱਕ ਚਾਲੀ ਦੀ ਝੋਟੀ ਦੇ ਦਾਂਗੇ ਵੀਰੇ।
ਇੱਕ ਚਾਲੀ ਦੀ ਝੋਟੀ ਦੇ ਦਿਆਂਗੇ।
ਹਾਂਜੀ
ਇਹਦੇ ਵਿੱਚੋਂ ਕੋਈ ਆ ਜਾਏ ਕਹੇ ਵੀ ਲਾਡ ਕਰਦੇ ਜਾਂ ਪਿਆਰ ਕਰਦੇ।
ਹਾਂ, ਮਾਣ ਤਾਂ ਜ਼ਰੂਰ ਕਰਾਂਗੇ ਵੀਰੇ, ਮੈਂ ਚੱਲ ਕੇ ਆਊਗਾ ਜ਼ਰੂਰ ਮਾਣ ਤਾਂ ਕਰਾਂਗੇ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ।
ਹਾਂਜੀ ਦੋ ਹਾਂਜੀ ਹਾਂਜੀ
ਸੂਆ ਇਹ ਦੂਜਾ ਸੂੰਦੀ ਆ, ਹਿਸਾਰ ਤੋਂ ਆਈ ਹੋਈ ਆ। ਦੁੱਧ ਪੰਦਰਾਂ ਕਿਲੋ ਦਾ ਰਿਕਾਰਡ ਆ ਇਹਦਾ ਮਿੱਤਰੋ।
ਹਾਂਜੀ
ਲੇਵੇ ਭਾਂਡੇ ਵਾਲੀ ਆ, ਤਿੰਨ ਦਿਨ ਦੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਰੇਟ ਡੇਢ ਲੱਖ ਆ, ਇੱਕ ਲੱਖ ਚਾਲੀ ਹਜ਼ਾਰ ਦਾ ਬਾਈ ਹੁਣੀਆਂ ਦੇ ਰੱਸਾ ਫੜਾ ਦਿਆਂਗੇ ਇਹਦਾ ਕਰਮਾਂ ਵਾਲੀ ਦਾ। ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਜਿਹੜੀ ਨੀਲੀ ਰਾਵੀ ਦੀ ਝੋਟੀ ਆ ਬਾਈ, ਫਿਰ ਇਹ ਸੂਈ ਸਵਾਈ ਆ ਜੀ,
ਹਾਂ ਵੀਰੇ, ਇੱਕ ਤਰੀਕ ਨੂੰ ਸੂਈ ਹੈ ਇਹ।
ਇੱਕ ਤਰੀਕ ਨੂੰ ਸੂਈ ਆ।
ਹਾਂਜੀ,
ਠੀਕ ਆ ਬਾਈ, ਅੱਜ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਅੱਜ ਪੰਜ ਪੰਜ ਦਿਨ ਹੋ ਗਏ ਵੀਰੇ ਸੂਈ ਨੂੰ।
ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਤੇ ਕਿੰਨਾ ਦੁੱਧ ਪੰਜਾਂ ਦਿਨਾਂ ਦੀ ਸੂਈ ਥੱਲੇ ਤਿਆਰ ਆ ਬਾਈ?
ਪੂਰਾ ਦਸ ਕਿਲੋ ਨੈਟ ਕੰਡੇ ਵਾਲਾ ਦੁੱਧ ਤਿਆਰ ਹੈ ਵੀਰੇ ਕੋਲੇ।
ਠੀਕ ਆ, ਪਹਿਲੇ ਸੂਏ ਨੇ ਕਿੰਨਾ ਦੁੱਧ ਦਿੱਤਾ ਹੋਇਆ?
ਪਹਿਲੇ ਗਿਆਰਾਂ ਕਿਲੋ ਦੁੱਧ ਦੱਸਦੇ ਸੀ, ਗਿਆਰਾਂ ਕਿਲੋ ਦੁੱਧ ਦਿੱਤਾ ਵੀਰੇ।
ਠੀਕ ਆ ਬਾਈ, ਇਹ ਦੂਜਾ ਸੂਆ ਸੂਈ ਹੈ ਨਾ ਹੁਣ ਬਾਈ?
ਸੂਆ ਦੂਜਾ ਵੀਰੇ, ਸੂਏ ਚਾਰ ਦੰਦ ਸੂਪੀ ਹੈ ਵੀਰੇ।
ਲੇਵੇ ਲੂਵੇ ਵਾਲੀ ਝੋਟੀ ਹੈ ਨਾ ਬਾਈ? ਹਾਂ, ਕੱਦ ਕੁੱਦ ਲੇਵੇ ਵਾਲੀ ਝੋਟੀ।
ਹਾਂ, ਇਹ ਤਾਂ ਲੇਬਰ ਹੁਣ ਤਾਂ ਕੁਛ ਵੀ ਨਹੀਂ ਹੈ ਵੀਰੇ, ਸ਼ਾਮ ਦਾ ਕੁਛ ਹੋਰ ਟੌਰ ਹੋਊਗੀ ਇਹਦੀ, ਬਹੁਤ ਸੋਹਣਾ ਬਣਦੀ, ਚਵਾਈ ਇੱਕ ਨੰਬਰ, ਉਹ ਗਾਈਆਂ ਵਰਗੀ ਆ।
ਹੂੰ ਹਾਂ, ਵੀ ਬਣਦੀ ਚੰਗੀ ਹੋਊਗੀ ਥੱਲੋਂ। ਠੀਕ ਆ ਬਾਈ। ਤੇ ਕੋਈ ਬਾਈ ਇਹਦੇ ਰਿਕਾਰਡ ਸੀਮਨ ਵਗੈਰਾ ਦਾ ਪਤਾ ਆਪਾਂ ਨੂੰ ਕਿ ਨਹੀਂ?
ਨਹੀਂ, ਸੀਮਾ ਦਾ ਨਹੀਂ ਪਤਾ ਵੀਰੇ, ਮੈਂ ਕਿਉਂ ਝੂਠ ਬੋਲੀ ਜਾਈਏ।
ਠੀਕ ਆ ਬਾਈ, ਇਹਦੀ ਕੱਟੀ ਦਾ ਵੀ ਨਹੀਂ ਪਤਾ ਜੀ?
ਹਾਂਜੀ, ਕੱਟੀ ਦਾ ਵੀ ਨਹੀਂ ਪਤਾ ਵੀਰੇ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਲੇਵਾ ਲੂਵਾ ਕੱਟੀ ਦਾ ਬੜਾ ਚੰਗਾ ਹਨਾ ਬਾਈ? ਹੂੰ।
ਬਾਈ ਤੇਰੇ ਹਿਸਾਬ ਨਾਲ ਐਤਕੀ ਦੁੱਧ ਤੇਰਾਂ ਕਿਲੋ ਤਾਂ ਦੇ ਦੂਗੀ ਨਾ?
ਚਵਾ ਦਾਂਗੇ ਵੀਰੇ ਆਪਾਂ ਦੋ ਦਿਨਾਂ ਨੂੰ।
ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂ,
ਇਹਦਾ ਰੇਟ ਪਰਵਿੰਦਰ ਬਾਈ ਕੀ ਰੱਖਾਂਗੇ ਆਪਾਂ?
ਇਹਦਾ ਮੁੱਲ ਵੀਰੇ ਇੱਕ ਬਿਆਲੀ ਆ, ਇੱਕ ਲੱਖ
ਜੀ? ਰੱਸਾ ਫੜਾਉਣ ਵਾਲਾ, ਡਾਲੇ ਤੇ ਚੜਾਉਣ ਵਾਲਾ ਉਹ ਕਿੰਨਾ?
ਇੱਕ ਇਕੱਤੀ ਦੀ ਝੋਟੀ ਦੇ ਦਾਂਗੇ ਵੀਰੇ।
ਇੱਕ ਲੱਖ ਇਕੱਤੀ ਹਜ਼ਾਰ ਦੀ।
ਹਾਂਜੀ।
ਠੀਕ ਆ ਬਾਈ। ਲੈ ਮਿੱਤਰੋ, ਇੱਕ ਲੱਖ ਇਕੱਤੀ ਹਜ਼ਾਰ ਦੀ ਝੋਟੀ ਮਿਲੂਗੀ ਤੁਹਾਨੂੰ। ਇਹ ਕਰਮਾਂ ਵਾਲੀ ਸਿੰਗਾਂ ਤੋਂ ਲੈ ਕੇ ਅੰਗਾ ਪੈਰਾਂ ਦੀ ਪੂਰੀ ਸਾਫ਼ ਸੁਥਰੀ ਆ, ਮਗਰ ਜਾਨਵਰ ਵੀ ਬਹੁਤ ਚੰਗਾ ਵਾ, ਮਗਰ ਵੀ ਇਹਦੇ ਕੱਟੀ ਆ ਬਾਈ। ਤੇ ਇਹ ਦੋ ਜਾਨਵਰ ਬਾਈ ਬਲਾਸਪੁਰ ਪਿੰਡ ਦੇ ਵਿੱਚ ਪਰਮਿੰਦਰ ਸਿੰਘ ਪੱਪੂ ਡਾਕਟਰ ਦੇ ਘਰੇ ਖੜੇ ਹੋਏ ਆ। ਦੋਵੇਂ ਜਾਨਵਰਾਂ ਦੀ ਡਿਟੇਲ ਲੈਤੀ ਆ ਬਾਈ। ਗੁਰੂ ਰਾਮਦਾਸ ਡੈਰੀ ਫਾਰਮ ਦੇ ਉੱਤੇ ਮੈਂ ਮੌਜੂਦ ਸੀਗਾ ਇਸ ਟਾਈਮ। ਦੋਵਾਂ ਜਾਨਵਰਾਂ ਦੀ ਬਾਈ ਦਾ ਘਰ ਹੈਗਾ ਵਾ ਜਿਹੜਾ ਉਹ ਬਲਾਸਪੁਰ ਤੋਂ ਹਿੰਮਤਪੁਰਾ ਰੋਡ ਦੇ ਉੱਤੇ ਬਾਈ। ਗੱਲਬਾਤ ਲਈ ਚਿੱਟੀ ਟੈਂਕੀ ਉੱਤੇ ਤੁਹਾਨੂੰ ਦੱਸੂਗੀ ਜਦੋਂ ਤੁਸੀਂ ਬਲਾਸਪੁਰ ਤੋਂ ਹਿੰਮਤਪੁਰੇ ਵਾਲਾ ਰੋਡ ਮਿਲੂਗਾ ਤੁਹਾਨੂੰ। ਬਾਕੀ ਉੱਥੇ ਆ ਕੇ ਪੁੱਛ ਲਿਆ ਜੇ ਜਿਹੜੇ ਮਰਜ਼ੀ ਭਰਾ ਨੂੰ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਵੀ ਲੱਗਾ ਹੋਇਆ, ਆਪਾਂ ਨੋਟ ਵੀ ਕਰਾ ਦਿੰਦੇ। ਬਾਈ ਨੰਬਰ ਦੱਸਿਓ
ਅਠਾਨਵੇਂ ਇੱਕ ਸਤਵੰਜਾ ਵੀਰੇ, ਤਰਾਨਵੇਂ ਇੱਕ ਪੈਂਤੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਸਤਵੰਜਾ ਤਰਾਨਵੇਂ ਇੱਕ ਸੌ ਪੈਂਤੀ ਜੀ।
ਜੀ। ਅਠਾਨਵੇਂ ਇੱਕ ਸਤਵੰਜਾ ਤਰਾਨਵੇਂ ਇੱਕ ਪੈਂਤੀ, ਅਠਾਨਵੇਂ ਇੱਕ ਸੌ ਸਤਵੰਜਾ ਤਰਾਨਵੇਂ ਇੱਕ ਪੈਂਤੀ ਬਾਈ ਦਾ ਨੰਬਰ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ। ਦੋ ਜਾਨਵਰ ਦਿਖਾਏ ਪਿੰਡ ਬਲਾਸਪੁਰ।